ਵੇ ਭਾਈ।
हाँ बहन जी, आ जाइए, आ जाइए।
ਲਿਆ ਕੋਈ ਰੱਖੜੀ ਲੁਖੜੀ ਦਿਖਾ ਵਧੀਆ ਜਿਹੀ।
ਇਹ ਰੱਖੜੀ ਦੇਖੀਏ ਜੀ, ਇਹ ਸਾਰੀ ਰੱਖੜੀ ਰੱਖੀ ਹੈਗੀ ਅਸੀਂ। ਇਹ ਜਿਹੜੀ ਵੀ ਤੁਹਾਨੂੰ ਪਸੰਦ ਆਂਦੀ ਹੈਗੀ, ਤੁਸੀਂ ਮੈਨੂੰ ਬਤਾ ਦੇਣਾ। ਇਹ ਤੁਹਾਨੂੰ ਬਾਜ਼ਾਰ ਦੇ ਵਿੱਚ ਮੈਂ ਨਾ ਸਭ ਤੋਂ ਸਸਤਾ ਲਗਾ ਦੇਣੀ ਹੈਗੀ। ਕਿੰਨੇ ਦਾ ਲੈਣਾ ਤੁਸੀਂ? ਇਹ ਦੇਖੋ ਤੁਸੀਂ, ਇਹ ਹੈਗੀ ਆ 10 ਰੁਪਏ ਦੀ ਇੱਕ ਹੀ ਹੈਗੀ।
ਲੈ, 10 ਰੁਪਏ ਦੀ ਰੱਖੜੀ।
ਹਾਂ।
ਕੀ ਗੱਲ ਆ, ਮੇਰੀ ਬੇਇੱਜ਼ਤੀ ਕਰਾਉਣੀ ਆ ਪੇਕਿਆਂ 'ਚ? ਮੇਰੀ ਭਾਬੀ ਤਾਂ ਸਾਰੇ ਘਰਾਂ 'ਚ ਦਿਖਾਉਂਦੀ ਫਿਰੂਗੀ ਵੀ ਆਹ ਕੁੜੀ ਦਾ ਵੀ 10 ਰੁਪਏ ਦੀ ਰੱਖੜੀ ਲੈ ਕੇ ਆਈ ਹੈ, ਇਹ ਤਾਂ ਮੇਰੇ ਭਤੀਜੇ ਨੇ ਨਹੀਂ ਬਣਾਉਣੀ ਹੈਗੀ।
ਉਹ ਕੋਈ ਗੱਲ ਨਹੀਂ।
ਤੂੰ ਮੇਰੇ ਪੇਕਿਆਂ ਨੂੰ ਨੰਗ ਮਲੰਗ ਸਮਝ।
ਆ ਲੈ ਜਾਓ, 100 ਰੁਪਏ ਦੀ ਇੱਕ ਹੈਗੀ ਆ, ਇਹ ਲੈ ਜਾਓ।
ਆ 100 ਰੁਪਏ ਦੀ ਹੈਗੀ?
ਹਾਂ।
ਸਸਤੀ ਰੱਖੜੀ ਆ, ਕੋਈ ਹੋਰ ਦਿਖਾ।
ਮੈਂ ਤੁਹਾਨੂੰ ਦਿਖਾਂਦੀ ਹੈਗੀ ਫਿਰ। ਇਹ ਆਹ ਵਾਲਾ, ਇਹ 500 ਰੁਪਏ ਦਾ ਹੈਗਾ।
500 ਦੀ?
500 ਦਾ ਰੱਖੜੀ ਲੈ ਜਾਓ ਤੁਸੀਂ।
ਅੱਛਾ।
ਖੁਸ਼ ਹੋ ਜਾਓਗੇ।
ਤੂੰ ਐਂ ਕਹਿਣਾ ਵੀ ਮੈਂ 500 ਦੀ ਰੱਖੜੀ ਲੈ ਜਾਂ।
ਹਾਂਜੀ।
ਗਾਂਹ ਮੇਰੀ ਭਾਬੀ ਮੈਨੂੰ ਐਂ ਸਮਝੇ ਵੀ ਇਹਦੇ ਕੋਲ ਤਾਂ ਬਹੁਤ ਪੈਸਾ ਹੈਗਾ। ਉਹ ਕੱਲ੍ਹ ਨੂੰ ਮੈਥੋਂ ਪੈਸੇ ਉਧਾਰ ਲਵੇ। ਕਹਿੰਦੇ ਹੁੰਦੇ ਆ ਸਕੀਰੀ ਦਾ ਪੈਸਾ ਉਧਾਰ ਦੇਣਾ ਨਹੀਂ ਚਾਹੀਦਾ। ਜੇ ਕਹਿੰਦੇ ਸਕੀਰੀ ਤੋੜਨੀ ਆ, ਪੈਸਾ ਉਹਨਾਂ ਨੂੰ ਉਧਾਰ ਦੇ ਦਿਓ। ਐਂ ਤਾਂ ਤੂੰ ਮੈਨੂੰ ਫਿਰ ਜਮਾਂ ਨੰਗ ਮਲੰਗ ਕਰ ਦੇਂਗਾ। ਐਂ ਤਾਂ ਮੇਰੇ ਸਾਰੇ ਪਰਦੇ ਖੁੱਲ੍ਹ ਜਾਣਗੇ ਜੇ ਮੈਂ 500 ਦੀ ਰੱਖੜੀ
ਤੁਸੀਂ ਨਾ ਬਹਿਨ ਜੀ, बीच ਵਿਚਾਲੇ ਵਾਲੀ ਲੈ ਜਾਓ ਫਿਰ ਤੁਸੀਂ। ਇਦਾਂ ਕਰੋ ਤੁਸੀਂ, ਆਹ ਵਾਲੀ ਹੈਗੀ ਨਾ, ਇਹ बीਚ ਵਿਚਾਲੇ ਵਾਲਾ ਤੁਸੀਂ ਲੈ ਜਾਓ, 70 ਰੁਪਏ ਦੀ ਮੈਂ ਲਗਾ ਦੇਣੀ ਹੈ।
ਲੈ। ਮੈਨੂੰ ਐਂ ਦੱਸ, ਫੋਟੋ ਚ ਆ ਜੂਗੀ? ਮੈਂ WhatsApp ਤੇ ਪਾਉਣੀ ਆ, ਮੈਂ ਸਟੋਰੀ ਵੀ ਲਾਉਣੀ ਆ, ਮੈਂ ਫੋਟੋ ਵੀ ਖਿੱਚਣੀ ਆ, ਮੈਂ ਵੀਡੀਓ ਪਾ ਕੇ ਪਿੱਛੇ ਗੀਤ ਵੀ ਲਾਉਣਾ ਗਾ। ਆਹ ਦਿਸ ਜੂਗੀ ਤੇਰੀ, ਆਹ ਲੀਰ ਜਿਹੀ ਦਿਸ ਜੂਗੀ?
ਆ WhatsApp ਵਾਲੀ ਦਿਖਾ ਜਰਾ, ਜਿਹਦੇ ਚ ਨਾ ਵੱਡਾ ਜਿਹਾ ਆਂਦਾ ਹੀ ਹੈਗੀ।
ਮਾਰਦਾ ਤੂੰ ਗੱਲਾਂ।
ਸੈਲਫੀ ਰੱਖੜੀ ਹੁੰਦੀ ਆ।
ਵੇ ਕਿਉਂ ਬੋਲੀ ਜਾਨਾ? ਇਹ ਤਾਂ ਮੇਰੀ ਭਾਬੀ ਨੇ ਰੱਖ ਲੈਣੀ ਆ। ਉਹ ਕਹੂਗੀ ਵੀ ਮੈਂ ਗਾਹਾਂ ਆਪਦੇ ਭਾਈਆਂ ਦੇ ਬੰਨ੍ਹ ਕੇ ਆਉਂਗੀ। ਇਹ ਤਾਂ ਗਾਂਹ ਟ੍ਰਾਂਸਫਰ ਹੋ ਜਾਣਗੀਆਂ, ਸੋਹਣੀਆਂ ਬਾਹਲੀਆਂ ਇਹ। ਮੈਨੂੰ ਕੋਈ ਇਹੋ ਜਿਹੀ ਰੱਖੜੀ ਦਿਖਾ ਵੀ ਜਿਹੜੀ ਮੇਰੀ ਭਾਬੀ ਨੂੰ ਐਂ ਜੇ ਲੱਗੇ ਵੀ ਬਸ ਠੀਕ ਆ, ਰੱਖੜੀਆਂ ਬੰਨ੍ਹਣ ਆ ਗਈ।
ਨਹੀਂ, ਰਹਿਣ ਹੀ ਦੋ।
ਕਿਉਂ?
ਤੁਸੀਂ ਰਹਿਣ ਦੋ, ਇਹ ਰਹਿਣ ਦੋ ਤੁਸੀਂ।
ਕਿਉਂ, ਕੀ ਗੱਲ ਐਂ ਕਿਵੇਂ ਨਾ ਲੈ ਕੇ ਜਾ?
ਬੈਠ ਜਾ, ਬੈਠ ਜਾ, ਰਹਿਣ ਦੋ।
ਤੂੰ ਕਿਵੇਂ ਨੀ ਦਿੰਦਾ ਰੱਖੜੀਆਂ? ਇਹ ਤਿਉਹਾਰ ਦੇ ਦਿਨ ਹੈਗੇ।
ਉਹ ਮੈਂ ਤਾਂ ਹੀ ਤਾਂ ਕਹਿੰਦੀ ਹੈਗਾ ਵੀ ਤਿਉਹਾਰ ਹੈਗਾ, ਜਿਹੜੀ ਤੁਹਾਨੂੰ ਪਸੰਦ ਆਂਦੀ ਹੈਗੀ ਆ, ਉਹ ਲੈ ਜਾਓ।
ਐਂ ਕਿਵੇਂ ਲੈ ਜਾਂ? ਜੇ ਹੁਣ ਮੈਂ ਇਹ ਲੈ ਗਈ, ਸਾਡੇ ਘਰੇ ਤਾਂ ਊਂ ਕਲੇਸ਼ ਪੈ ਜਾਊਗਾ। ਹਾਏ ਵੇ, ਤਿਉਹਾਰ ਵਾਲੇ ਦਿਨ ਤਾਂ ਸਾਡੇ ਘਰੇ ਕਲੇਸ਼ ਪੈਂਦਾ, ਲੋਕਾਂ ਦਾ ਤਿਉਹਾਰ ਹੁੰਦਾ, ਸਾਡੇ ਘਰ ਤਾਂ ਕਲੇਸ਼ ਹੁੰਦਾ ਗਾ। ਜੇ ਸਸਤੀ ਲੈ ਗਈ, ਭਾਬੀ ਕਹੂਗੀ, "ਲੈ, ਸਸਤੀ ਰੱਖੜੀ ਲਿਆਈ ਆ, ਇਹਨੂੰ ਕੀ ਰੁਪਈਏ ਦੇਣੇ ਆ?" ਜੇ ਮਹਿੰਗੀ ਲੈ ਗਈ, ਫੇਰ ਕਹੂਗੀ, "ਲੈ ਜੀ, ਕੁੜੀ ਕੋਲ ਤਾਂ ਵਾਹਵਾ ਪੈਸੇ ਆ, ਇਹ ਤੋਂ ਕਿਤੇ ਨਾ ਔਖੇ ਵੇਲੇ ਪੈਸੇ ਲਾਵਾਂਗੇ।" ਫੇਰ ਐਂ ਹੋ ਜਾਂਦੀਆਂ ਦੂਜੇ ਪਾਸੇ।
ਚਲੋ ਹੁਣ ਬੀਬੀ ਜੀ, ਗੱਲ ਇਦਾਂ, ਇਹ ਭਈਆ ਹੁੰਦੀ ਹੈਗਾ।
ਹਾਂ।
ਭਈਆ ਦਾ ਮਤਲਬ ਭਈਆ ਹੁੰਦਾ ਹੈਗਾ।
ਹਾਂ।
ਆਹ ਤੁਸੀਂ ਲੈ ਜਾਣੀ ਹੈਗੀ, ਤੁਸੀਂ ਪੈਸੇ ਦੇਣੀ ਹੈਗੀ ਦੇ ਦਿਓ, ਨਹੀਂ ਦੇਣੀ ਹੈਗੀ ਨਾ ਦੇ ਦਿਓ। ਇਹ ਭਾਈ ਬਹਿਨ ਦਾ ਤਿਉਹਾਰ ਹੈਗਾ, ਤੁਸੀਂ ਵੀ ਮੇਰੇ ਬਹਿਨਾਂ ਜੈਸੀ ਹੈਗੀ ਆ। ਇਹ ਤੁਹਾਡੀ ਭਰਜਾਈ ਵੀ ਖੁਸ਼ ਹੋ ਜਾਣੀ, ਤੁਹਾਡਾ ਭਾਈ ਵੀ ਖੁਸ਼ ਹੋ ਜਾਣਾ।
ਹਾਂ।
ਔਰ ਮੈਂ ਦੁਆ ਕਰਦਾ ਹੈਗਾ ਤੁਹਾਡੇ ਘਰ ਦੇ ਵਿੱਚ ਜਿਹੜਾ ਕਲੇਸ਼ ਉਹ ਵੀ ਦੂਰ ਹੋ ਜਾਣਾ।
ਵੇ ਕਾਹਦਾ ਕਲੇਸ਼? ਮੇਰੀ ਭਾਬੀ ਇਹੋ ਜਿਹੀ ਜਨਾਨੀ ਨਹੀਂ ਹੈਗੀ ਵੀ ਮੇਰਾ ਬਥੇਰਾ ਮੋਹ ਕਰਦੀ ਆ, ਮੇਰੇ ਬਿਨਾਂ ਤਾਂ ਇੱਕ ਬਿੰਦ ਨਹੀਂ ਸਰਦੀ। ਤੈਨੂੰ ਮੈਂ ਦੱਸਾਂ, ਨਾਲੇ ਆਹ ਚੱਲ ਗੱਲ ਚੰਗੀ ਕੀਤੀ ਤੂੰ, ਆਹ ਤਾਂ ਵਧੀਆ ਹੋ ਗਿਆ, ਤੂੰ ਮੈਨੂੰ ਆਪਦੀ ਭੈਣ ਮੰਨ ਲਿਆ, ਹੈ ਨਾ?
ਹਾਂ, ਏਦਾਂ ਹੀ ਹੁੰਦਾ ਹੈਗਾ।
ਲੈ, ਐਂ ਕਰ, ਲੈ ਵੇ 500 ਦਾ ਨੋਟ ਕੱਢ।
ਕਾਹਦੇ ਵਾਸਤੇ?
ਲੈ ਤੇਰੇ ਰੱਖੜੀ ਬੰਨ੍ਹਾਂ, ਆਹੀ ਰੱਖੜੀ ਬੰਨੂਗੀ ਹੁਣ, ਮੇਰਾ ਭਾਈ ਤਾਂ ਬਣ ਗਿਆ ਤੂੰ। ਲੈ 500 ਦਾ ਨੋਟ ਕੱਢ, ਝਾਕੀ ਕੀ ਜਾਂਦਾ ਬੋਕ ਵਾਂਗੂ। ਲੈ ਫੜ, ਲੈ ਇਹ ਤਾਂ ਐਂ ਬੰਨ੍ਹੀ ਜਾਊਗੀ, ਫੜਾ ਉਰੇ। ਬੇ ਕਰ ਇੱਧਰ ਗੁੱਟ, ਲੈ। ਐਂ ਕਰੀਂ, 500 ਰੁਪਈਆ ਦੇ ਦੀਂ ਮੈਨੂੰ, ਡੱਬਾ ਵੀ ਤੂੰ ਹੀ ਲਿਆਈ ਹੈ। ਹੁਣ ਮੈਂ ਇੱਥੇ ਕਿੱਧਰ ਜਾਊਂਗੀ, ਬਾਜ਼ਾਰ 'ਚ ਧੱਕੇ ਖਾਂਦੀ ਫਿਰੂੰਗੀ। ਤੇਰੇ ਤਾਂ ਇੱਥੇ ਜਾਣ ਪਛਾਣ ਹੋਣੀ ਹੈ। ਇਹ ਆ ਚੱਕ, ਲੈ ਫੜ, ਕੱਢ ਹੁਣ 500 ਰੁਪਈਆ।